ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਚਿੱਤਰਾ ਸਿਮਰ ਦਾ ਸੂਟ ਲੈ ਕੇ ਆਏ ਹਾਂ। ਇਹ ਸੂਟ ਫਰੰਟ ਫਰੰਟ ਇਹਦਾ ਕੱਢਿਆ ਹੈ, ਸਿਰਫ ਇਹਦਾ ਫਰੰਟ ਕੱਢਿਆ ਹੈ। ਕੱਪੜਾ ਬਹੁਤ ਸੌਫਟ ਹੈ, ਪਿਆਰਾ ਗਾ। ਕੱਪੜੇ ਦੀ ਫੁੱਲ ਗਾਰੰਟੀ ਹੋਊ, ਕੱਪੜਾ ਵਧੀਆ। ਇਹ ਇਹਦਾ ਦੁਪੱਟਾ ਰਹੇਗਾ, ਦੁਪੱਟਾ ਟੂ ਸਾਈਡ ਕੱਟ ਵਰਕ ਆ, ਇਧਰਲੀ ਸਾਈਡ ਇਸ ਤਰ੍ਹਾਂ ਦਾ ਤੇ ਵਿੱਚ ਇਹਦੇ ਬੂਟੀਆਂ ਨੇ। ਫੁੱਲ ਹੈਵੀ ਦੁਪੱਟਾ ਇਹ ਹੈਗਾ ਆਪਣੇ, ਪੰਜ ਮੀਟਰ ਦੀ ਇਹ ਕੱਟ ਹੋਊਗੀ। ਬਚਿੱਤਰਾ ਸਿਮਰ ਹੈ। ਇਹਦਾ ਰੇਟ ਰਹੂਗਾ ਜੀ ਸੱਤ ਸੌ ਰੁਪਿਆ ਤੇ ਜੇ ਕਿਸੇ ਨੇ ਲੈਣਾ ਹੋਵੇ ਤੁਹਾਨੂੰ ਆਰਡਰ ਕਰ ਸਕਦੇ ਹੋ, ਨੰਬਰ ਆਪਣਾ ਚੱਲ ਰਿਹਾ ਹੈਗਾ। ਚਾਰਜ ਐਕਸਟਰਾ ਲੱਗੂਗਾ, ਸੱਤ ਸੌ ਇਹਦਾ ਰੇਟ ਹੈ, ਚਾਰਜ ਐਕਸਟਰਾ ਲੱਗੂਗਾ। ਇਹ ਆਪਾਂ ਇੱਕ ਹੋਰ ਸੂਟ ਲੈ ਕੇ ਆਏ ਜੀ, ਇਹ ਸਿਮਰ 'ਚ ਹੈ। ਇਹਦੀ ਸਲਵਾਰ, ਸੌਰੀ, ਕਮੀਜ਼ ਰਹੂਗੀ, ਇਹਦੀ ਬਾਟਮ ਰਹੂਗੀ। ਇਹ ਢਾਈ ਢਾਈ ਮੀਟਰ ਦੀ ਕੱਟ ਹੈ, ਢਾਈ ਮੀਟਰ ਦੀ ਇਹ ਹੈ, ਢਾਈ ਮੀਟਰ ਦੀ ਇਹ ਹੈ। ਇਹਦਾ ਪ੍ਰਾਈਜ਼ ਰਹੂਗਾ ਜੀ ਸਾਢੇ ਪੰਜ ਸੌ, ਚਾਰਜ ਇਹਦੇ ਐਕਸਟਰਾ ਲੱਗਣਗੇ। ਕਿਸੇ ਨੂੰ ਵੀ ਸੂਟ ਚਾਹੀਦਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੋਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜਾ ਵੀ ਸਾਡੀ ਵੀਡੀਓ ਵੇਖਦਾ। Thank you ਜੀ।